ਇੱਕ ਵਾਰ ਵਿਜ਼ਟਰ ਵੀਜ਼ੇ ਵਾਲਿਆਂ ਨੂੰ ਅਗਾਹ ਕਰ ਦਿਓ ਵੀ ਤੁਸੀਂ ਜੇਕਰ ਚਲੇ ਗਏ, ਉਹਦਾ ਨੁਕਸਾਨ ਕੀ ਹੈ ਤੇ ਮਤਲਬ ਉਹਦਾ ਬਾਅਦ ਚ ਫਿਰ ਉਹਨਾਂ ਤੇ ਕੀ ਇੰਪੈਕਟ ਪੈਂਦਾ ਉਹਨਾਂ ਦੇ ਕਰੀਅਰ ਤੇ?
ਮੈਂ ਤੁਹਾਨੂੰ ਦੱਸਦਾ ਜੀ, ਉਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਤਾਂ ਇਹ ਆ ਕਿ ਜਦੋਂ ਤੁਸੀਂ ਕੋਈ ਇੰਡੀਆ ਦੇ ਵਿੱਚ ਇੱਥੇ ਪਹਿਲਾਂ ਤਾਂ ਜੇ ਤੁਹਾਨੂੰ Skill ਨਹੀਂ ਆਉਂਦੀ ਔਰ ਤੁਸੀਂ ਉੱਥੇ ਚਲੇ ਜਾਂਦੇ ਆ, ਉੱਥੇ ਕੋਈ ਵੀ ਕੰਪਨੀ ਆ ਜਿਹੜੀ ਵੀ ਤੁਹਾਨੂੰ ਜੌਬ ਦੇ ਉੱਤੇ ਰੱਖੇਗੀ, ਉਸ ਨੇ ਪਹਿਲਾਂ ਤਾਂ ਤੁਹਾਡੀ ਇੰਟਰਵਿਊ ਲੈਣੀ ਆ ਜੀ। ਜੇ ਤੁਸੀਂ ਉਸ ਇੰਟਰਵਿਊ ਦੇ ਮੁਤਾਬਕ ਕੰਮ ਨਹੀਂ ਕਰ ਪਾਉਂਦੇ ਤੇ ਉਹ ਤੁਹਾਨੂੰ ਨਹੀਂ ਰੱਖੇਗੀ। ਤੇ ਮੇਰੀ ਸਲਾਹ ਹਰੇਕ ਕੈਂਡੀਡੇਟ ਨੂੰ ਇਹੀ ਆ, ਉਹ ਕਿਸੇ ਵੀ ਏਜੰਸੀ ਦੇ ਕੋਲੋਂ ਜਾਣ punjab 'ਚ, ਇੰਡੀਆ ਦੇ ਵਿੱਚ, ਪਰ ਉਹ ਪਹਿਲਾਂ ਤਾਂ ਕੋਈ ਨਾ ਕੋਈ ਆਪਣੀ Skill ਲੈਣ, ਕੋਈ ਕੰਮ ਸਿੱਖਣ। ਜੇ ਉਸ ਤੋਂ ਬਾਅਦ ਉਹ ਅਪਲਾਈ ਕਰਨ ਵਰਕ ਵੀਜ਼ਾ ਦੇ ਉੱਤੇ, ਇੱਥੇ ਇੰਟਰਵਿਊ ਦੇਣ। ਜਦੋਂ ਉੱਥੇ ਇੰਟਰਵਿਊ ਦੇਣਗੇ, ਪਹਿਲਾਂ ਤਾਂ ਉਹਨਾਂ ਨੂੰ ਆਪਣਾ ਲੈਵਲ ਖੁਦ ਇੰਡੀਆ ਦੇ ਵਿੱਚ ਹੀ ਪਤਾ ਲੱਗ ਜਾਏਗਾ ਕਿ ਮੈਨੂੰ ਕਿਸ ਲੈਵਲ ਦਾ ਕੰਮ ਆਉਂਦਾ ਆ। ਜੇ ਉਹਨੂੰ ਲੱਗਦਾ ਆ ਕਿ ਮੈਂ ਇਸ ਤੋਂ ਹੋਰ ਵਧੀਆ ਸਿੱਖ ਸਕਦਾ ਆ, ਤੇ ਉਹਨਾਂ ਨੂੰ ਥੋੜ੍ਹਾ ਹੋਰ ਇੰਡੀਆ ਦੇ ਵਿੱਚ ਸਿੱਖਣਾ ਚਾਹੀਦਾ। ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਇਹਦੇ ਵਿੱਚ ਐਡ ਕਰਨੀ ਚਾਹੁੰਦਾ ਆ। ਅੱਜ ਕੱਲ੍ਹ ਸਾਡੇ ਕੋਲ ਵੀ ਬਹੁਤ ਲੋਕ ਕਈ ਵਾਰ ਇੰਟਰਵਿਊ ਦੇਣ ਆਉਂਦੇ ਆ ਜੀ। ਅਸੀਂ ਜਦੋਂ ਐਡ ਲਗਾਉਂਦੇ ਆ, ਅਸੀਂ ਜਦੋਂ ਕੈਂਡੀਡੇਟ ਇੰਟਰਵਿਊ ਵਿੱਚ ਪਾਸ ਨਹੀਂ ਹੋ ਪਾਉਂਦਾ, ਅਸੀਂ ਉਹਨੂੰ ਕਈ ਵਾਰ ਇੱਥੋਂ ਤੱਕ ਵੀ ਕਹੀਦਾ ਕਿ ਤੈਨੂੰ ਫ੍ਰੀ ਟ੍ਰੇਨਿੰਗ ਦੇਵਾਂਗੇ, ਤੂੰ ਹਫਤਾ ਸਾਡੇ ਕੋਲ ਆ ਜਾ, ਤੈਨੂੰ ਸਿਖਾ ਦਿਆਂਗੇ। ਪਰ ਅੱਜ ਕੱਲ੍ਹ ਦੇ ਲੋਕ ਉਹ ਕਹਿੰਦੇ ਆ ਜੀ ਸਾਨੂੰ ਸਿੱਖਣਾ ਨਹੀਂ ਹੈਗਾ, ਸਾਨੂੰ ਸਿੱਧਾ ਬਾਹਰ ਭੇਜ ਦਿਓ। ਉਹੋ ਜਿਹੇ ਲੋਕ ਹੀ ਜ਼ਿਆਦਾ ਕਾਹਲੀ ਦੇ ਵਿੱਚ, ਜਲਦੀ ਦੇ ਵਿੱਚ ਆ ਕੇ ਇਸ ਕੰਮ ਦੇ ਵਿੱਚ ਫਸਦੇ ਨੇ।